ਹਾਂ, ਗੁਰੂ ਦਸ਼ਮੇਸ਼ ਜੀ ਨੇ, ਗੁਰੂ ਦਸ਼ਮੇਸ਼ ਜੀ ਨੇ ਸਿੰਘ ਹੈ ਸਜਾਇਆ ਤੈਨੂੰ।
ਗੁਰੂ ਦਸ਼ਮੇਸ਼ ਜੀ ਨੇ, ਗੁਰੂ ਦਸ਼ਮੇਸ਼ ਜੀ ਨੇ ਸਿੰਘ ਹੈ ਸਜਾਇਆ ਤੈਨੂੰ।
ਹਾਂ, ਗੁਰੂ ਦਸ਼ਮੇਸ਼ ਜੀ ਨੇ, ਗੁਰੂ ਦਸ਼ਮੇਸ਼ ਜੀ ਨੇ ਸਿੰਘ ਹੈ ਸਜਾਇਆ ਤੈਨੂੰ।
ਗੁਰੂ ਦਸ਼ਮੇਸ਼ ਜੀ ਨੇ, ਗੁਰੂ ਦਸ਼ਮੇਸ਼ ਜੀ ਨੇ ਸਿੰਘ ਹੈ ਸਜਾਇਆ ਤੈਨੂੰ।
ਹਾਂ, ਦੇਖੀ ਕੀਤੇ ਦਾਗ ਉਹਦੇ, ਦੇਖੀ ਕੀਤੇ ਦਾਗ ਉਹਦੇ, ਦੇਖੀ ਕੀਤੇ ਦਾਗ ਉਹਦੇ, ਬਾਣੇ ਤਾਂ ਹੀ ਲਾਵੀਂ ਨਾ। ਹਾਂ,
ਵੇਖੀ ਕਿਤੇ ਦਾਗ ਉਹਦੇ, ਵੇਖੀ ਕਿਤੇ ਦਾਗ ਉਹਦੇ, ਬਾਣੇ ਤਾਈਂ ਲਾਵੀਂ ਨਾ। ਵੇਖੀ ਕਿਤੇ ਦਾਗ ਉਹਦੇ, ਬਾਣੇ ਤਾਈਂ ਲਾਵੀਂ ਨਾ।
ਓ ਪੜ੍ਹ ਪੰਜ ਬਾਣੀਆਂ ਤੂੰ, ਪੜ੍ਹ ਪੰਜ ਬਾਣੀਆਂ ਤੂੰ, ਪੜ੍ਹ ਪੰਜ ਬਾਣੀਆਂ ਤੂੰ, ਸੂਰਮਾ ਅਜਿੱਤ ਬਣ। ਹਾਂ,
ਪੜ੍ਹ ਪੰਜ ਬਾਣੀਆਂ ਤੂੰ, ਪੜ੍ਹ ਪੰਜ ਬਾਣੀਆਂ ਤੂੰ, ਸੂਰਮਾ ਅਜਿੱਤ ਬਣ।
ਹਾਂ, ਪੜ੍ਹ ਪੰਜ ਬਾਣੀਆਂ ਤੂੰ, ਪੜ੍ਹ ਪੰਜ ਬਾਣੀਆਂ ਤੂੰ, ਪੜ੍ਹ ਪੰਜ ਬਾਣੀਆਂ ਤੂੰ, ਸੂਰਮਾ ਅਜਿੱਤ ਬਣ। ਹਾਂ,
ਪੜ੍ਹ ਪੰਜ ਬਾਣੀਆਂ ਤੂੰ, ਪੜ੍ਹ ਪੰਜ ਬਾਣੀਆਂ ਤੂੰ, ਸੂਰਮਾ ਅਜਿੱਤ ਬਣ। ਹਾਂ,
ਲੰਮੀਆਂ ਪਖੰਡੀਆਂ ਦੇ, ਲੰਮੀਆਂ ਪਖੰਡੀਆਂ ਤੇ ਟੇਢਿਆਂ ਤੋਂ ਜਾਵੀਂ ਨਾ।
ਲੰਮੀਆਂ ਪਖੰਡੀਆਂ ਦੇ ਟੇਢਿਆਂ ਤੇ ਜਾਵੀਂ ਨਾ।
ਹਾਂ, ਜਗ ਤੂੰ ਹੈ ਜੋਤ ਗੁਰੂ, ਜਗ ਤੂੰ ਹੈ ਜੋਤ ਗੁਰੂ, ਗ੍ਰੰਥ ਦਾ ਪੁਜਾਰੀ ਬਣ।
ਜਾਗਤੇ ਹੈ ਜੋਤ ਗੁਰੂ, ਜਾਗਤੇ ਹੈ ਜੋਤ ਗੁਰੂ, ਗ੍ਰੰਥ ਦਾ ਪੁਜਾਰੀ ਬਾਣਾ।
ਅੰਮ੍ਰਿਤ ਵੇਲਾ ਸੱਚ, ਅੰਮ੍ਰਿਤ ਵੇਲਾ ਸੱਚ, ਅੰਮ੍ਰਿਤ ਵੇਲਾ ਸੱਚ, ਨਾ ਭੁੱਲ ਜਾਣਾ।
ਅੰਮ੍ਰਿਤ ਵੇਲਾ ਸੱਚ, ਅੰਮ੍ਰਿਤ ਵੇਲਾ ਸੱਚ, ਨਾ ਭੁੱਲ ਜਾਵੀਂ ਨਾ। ਅੰਮ੍ਰਿਤ ਵੇਲਾ ਸੱਚ, ਨਾ ਭੁੱਲ ਜਾਵੀਂ ਨਾ।
ਸਾਦਾ ਸ਼ੁਭ ਕਰਮ ਕਰਕੇ, ਸਾਦਾ ਸ਼ੁਭ ਕਰਮ ਕਰਕੇ, ਸਾਦਾ ਸ਼ੁਭ ਕਰਮ ਕਰਕੇ ਬੁੱਝ ਜਾਣਾ ਸਾਜਨ ਜੀ। ਹਾਂ, ਸਾਦਾ ਸ਼ੁਭ ਕਰਮ ਕਰਕੇ, ਸਾਦਾ ਸ਼ੁਭ ਕਰਮ ਕਰਕੇ ਬੁੱਝ ਜਾਣਾ ਸਾਜਨ ਜੀ।
ਸਦਾ ਸ਼ੁਭ ਕਰਮ ਕਰਕੇ ਜੂਝ ਜਾਣਾ ਸਾਜਨ ਜੀ। ਰੱਬ ਦੇ ਪੁਜਾਰੀ ਉਸ ਬੋਲੀਆਂ ਦੀ ਪੂਜਾ ਕਰੋ, ਇਹਦੇ ਨਾਲੋਂ ਚੰਗਾ ਦੀਵਾ ਬਾਲੋ ਸ਼ਮਸ਼ਾਨ ਤੇ, ਸ਼ੇਰਾਂ ਦਾ ਸਰੂਪ ਲੈ ਕੇ ਭੇਡਾਂ ਵਾਲੀ ਚਾਲ ਚੱਲੋ, ਉਹ ਵੱਟਾਂ ਨਾ ਲਗਾਵੋ ਪੰਥ ਖਾਲਸੇ ਦੀ ਸ਼ਾਨ ਤੇ। ਐਵੇਂ ਲੋਕੀ ਭਰਮ ਦੇ ਉਹ ਪਖੰਡੀਆਂ ਦੇ ਡੋਰਿਆਂ ਤੇ, ਦੱਸੋ ਗੁਰੂ ਗ੍ਰੰਥ ਜਿਹਾ ਗੁਰੂ ਕਿੱਥੇ ਹੈ ਜਹਾਨ ਤੇ। ਖਾਲਸੇ ਦਾ ਇੱਕੋ ਇੱਕ ਹਾਜ਼ਰਾ ਹਜ਼ੂਰ ਗੁਰੂ, ਜਿਹਦੀ ਮਹਿਮਾ ਤਿੰਨਾਂ ਲੋਕਾਂ ਦੀ ਜ਼ਬਾਨ ਤੇ।
ਹਾਂ, ਸਦਾ ਸ਼ੁਭ ਕਰਮ ਕਰਕੇ, ਸਦਾ ਸ਼ੁਭ ਕਰਮ ਕਰਕੇ, ਸਦਾ ਸ਼ੁਭ ਕਰਮ ਕਰਕੇ ਦੂਜ ਜਾਣਾ ਸਾਜਨ ਜੀ। ਹਾਂ,
ਸਦਾ ਸ਼ੁਭ ਕਰਮ ਕਰਕੇ, ਸਦਾ ਸ਼ੁਭ ਕਰਮ ਕਰਕੇ ਦੂਜ ਜਾਣਾ ਸਾਜਣਾ ਦੇ।
ਹਾਂ, ਕੌਮ ਦੇ ਗੱਦਾਰਾਂ ਨਾਲ, ਕੌਮ ਦੇ ਗੱਦਾਰਾਂ ਨਾਲ ਸਾਂਝ ਕਦੇ ਪਾਵੀਂ ਨਾ। ਕੌਮ ਦੇ ਗੱਦਾਰਾਂ ਨਾਲ ਸਾਂਝ ਕਦੇ ਪਾਵੀਂ ਨਾ। ਕੌਮ ਦੇ ਗੱਦਾਰਾਂ ਨਾਲ ਸਾਂਝ ਕਦੇ ਪਾਵੀਂ ਨਾ, ਪਾਵੀਂ ਨਾ।
ਸਤਿਗੁਰਾਂ ਦੇ ਸੋਹਣੇ ਸਜੇ ਹੋਏ ਪਵਿੱਤਰ ਦਰਬਾਰ ਵਿੱਚ ਜੁੜ ਬੈਠੀ ਗੁਰਾਂ ਦੀ ਖਾਸ ਰੂਪ ਸਤਿਕਾਰਯੋਗ ਮਾਨਯੋਗ ਆਦਰਨੀय ਸਾਧ ਸੰਗਤ ਜੀ, ਆਓ ਕਲਗੀ ਵਾਲੇ ਮਰਦ ਅਗੰਮੜੇ ਵਰਿਆਮ ਅਕੇਲਾ, ਸੱਚੀਆਂ ਸੁੱਚੀਆਂ ਆਤਮਾਵਾਂ ਦੇ ਦਿਲਾਂ ਦੀ ਧੜਕਣ, ਪ੍ਰੀਤਾਂ ਦੇ ਪਹਿਰੇਦਾਰ, ਮੌਜਾਂ ਦੇ ਮਾਹੀ, ਮਹਾਨ ਤਪਸਵੀ, ਮਹਾਨ ਯੋਧੇ, ਜੰਗਾਂ ਯੁੱਧਾਂ ਦੇ ਜੇਤੂ ਜਰਨੈਲ, ਮਹਾਨ ਰਾਈਟਰ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪਿੱਤਰ ਪੁੱਤਰਾਂ ਦੇ ਪਿਤਾ, ਸਰਬੰਸਦਾਨੀ ਅੰਮ੍ਰਿਤ ਕੇ ਦਾਤੇ, ਤਿੰਨਾਂ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ ਕਰੀਏ ਬੁਲੰਦ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਝੁਕਾਓ ਸੀਸ, ਲਵਾਓ ਆਪੋ ਆਪਣੀ ਹਾਜ਼ਰੀ। ਸਾਡੇ ਨਿਮਾਣੇ ਜਿਹੇ ਦਾਸਾਂ ਦੀ ਵੀ ਹਾਜ਼ਰੀ ਪਾਤਸ਼ਾਹ ਜੀ ਦੇ ਦਰ ਤੇ ਪ੍ਰਵਾਨ ਹੋ ਜਾਵੇ। ਕਰੋ ਮੁਖ ਪਵਿੱਤਰ, ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।